ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sakhi Sardar Jagir Singh Ji Di Kakha To Lakha De। ਪਿੰਡ ਝੋਰੜਾ ਤੋਂ ਚਾਰ ਕਿਲੋਮੀਟਰ ਮਾਣੂਕੇ ਪਿੰਡ ਹੈ, ਜੋ ਤਹਿਸੀਲ ਜਗਰਾਉਂ ਵਿੱਚ ਹੈ। ਇੱਥੋਂ ਦੇ ਰਹਿਣ ਵਾਲੇ ਭਾਈ ਜਗੀਰ ਸਿੰਘ ਜੀ, ਜਿਨ੍ਹਾਂ ਕੋਲ ਤੇਰਾਂ ਕਿੱਲੇ ਜ਼ਮੀਨ ਹੈ, ਕੁਸੰਗਤ ਹੋਣ ਕਰਕੇ ਖਾਣ ਪੀਣ ਸ਼ਰਾਬਾਂ ਰਾਹੀਂ ਜ਼ਮੀਨ ਗਹਿਣੇ ਹੋ ਚੱਲੀ। ਘਰ ਤਿੰਨ ਕੁੜੀਆਂ ਨੇ ਜਨਮ ਲੈ ਲਿਆ। ਘਰ ਵਾਲੀ ਚੰਦ ਕੌਰ, ਜਿਸ ਦੀ ਨਿਗਾਹ ਵੀ ਬਹੁਤ ਥੋੜ੍ਹੀ ਰਹਿ ਗਈ, ਨਾ ਦਿਸਣ ਵਾਲੀ ਗਣ ਬਣ ਚੱਲੀ। ਘਰ ਬਹੁਤ ਗਰੀਬੀ ਆ ਗਈ। ਘਰ ਮੁੰਡੇ ਨੇ ਜਨਮ ਲਿਆ, ਜੋ ਥੋੜ੍ਹੇ ਸਮੇਂ ਬਾਅਦ ਸਰੀਰ ਛੱਡ ਗਿਆ। ਫਿਰ ਦੂਸਰੇ ਮੁੰਡੇ ਨੇ ਜਨਮ ਲਿਆ ਤਾਂ ਇਹ ਕਾਫੀ ਬਿਮਾਰ ਹੋ ਗਿਆ। ਘਰ 'ਚ ਗਰੀਬੀ ਹੈ, ਲੜਕੀਆਂ ਵਿਆਹੁਣ ਵਾਲੀਆਂ ਹੋ ਗਈਆਂ। ਇੱਕ ਮੁੰਡਾ ਸਰੀਰ ਛੱਡ ਗਿਆ, ਦੂਸਰਾ ਬਿਮਾਰ ਪਿਆ ਹੈ। ਇਸ ਕਰਕੇ ਸਾਰੇ ਹੀ ਪਰਿਵਾਰ ਦਾ ਮਨ ਡਾਵਾਂ ਡੋਲ ਹੋ ਗਿਆ। ਇਸੇ ਮਾਣੂਕੇ ਪਿੰਡ ਰਾਮਗੜ੍ਹੀਏ ਭਾਈ ਹਰਨਾਮ ਸਿੰਘ ਜੀ ਬਾਬਾ ਜੀ ਦੇ ਸੰਗੀ ਸਨ ਅਤੇ ਭਾਈ ਜਗੀਰ ਸਿੰਘ ਜੀ ਨਾਲ ਵੀ ਪਿਆਰ ਰੱਖਦੇ ਸਨ। ਇਹਨਾਂ ਨੇ ਭਾਈ ਜਗੀਰ ਸਿੰਘ ਨੂੰ ਪ੍ਰੇਰਨਾ ਕੀਤੀ ਕਿ ਚੱਲ ਤੈਨੂੰ ਬਾਬਾ ਜੀ ਦੇ ਲੜ ਲਾਵਾਂ। ਤਾਂ ਇੱਕ ਦਿਨ ਭਾਈ ਜਗੀਰ ਸਿੰਘ ਜੀ ਬਹੁਤ ਉਦਾਸ ਹੋਏ, ਭਾਈ ਹਰਨਾਮ ਸਿੰਘ ਦੇ ਨਾਲ ਤਿਆਰ ਹੋ ਗਏ। ਘਰ ਵਾਲੀ ਚੰਦ ਕੌਰ ਨੇ ਥੋੜ੍ਹੀ ਜਿਹੀ ਦੇਗ ਬਣਾ ਦਿੱਤੀ, ਕੁਝ ਰੁੱਖਾ ਮਿੱਸਾ ਪ੍ਰਸ਼ਾਦਾ ਤਿਆਰ ਕਰ ਦਿੱਤਾ। ਭਾਈ ਜਗੀਰ ਸਿੰਘ ਦੇਗ ਪ੍ਰਸ਼ਾਦਾ ਲੈ ਕੇ ਭਾਈ ਹਰਨਾਮ ਸਿੰਘ ਨਾਲ ਪਿੰਡ ਮਾਣੂਕਿਆਂ ਤੋਂ ਪਿੰਡ ਝੋਰੜਾਂ ਵੱਲ ਚੱਲ ਪਏ। ਰਸਤੇ ਵਿੱਚ ਜਗੀਰ ਸਿੰਘ ਫੁੰਨੇ ਬਣਾਉਂਦਾ ਜਾਂਦਾ ਹੈ ਕਿ ਮੈਂ ਸ਼ਰਾਬੀ ਕਬਾਬੀ ਬੰਦਾ ਹਾਂ, ਅੰਦਰ ਬਾਬਾ ਜੀ ਦੇ ਕੋਲ ਜਾਂਦਿਆਂ ਡਰ ਲੱਗਦਾ ਹੈ, ਜੇ ਅੰਦਰੋਂ ਬਾਹਰ ਹੀ ਦਰਸ਼ਨ ਹੋ ਜਾਣ ਤਾਂ ਚੰਗਾ ਹੈ। ਇਸ ਤਰ੍ਹਾਂ ਸੋਚਦੇ ਨਾਨਕਸਰ ਝੋਰੜੀ ਪੁਰਾਣੀ ਠਾਠ ਵਿੱਚ ਪਹੁੰਚੇ ਤਾਂ ਅੱਗੇ ਬਾਬਾ ਜੀ ਦੇ ਨਾਲ ਇੱਕ ਦੋ ਸੇਵਕ ਹਨ, ਬਾਹਰ ਹੀ ਟਹਿਲਦੇ ਫਿਰਦੇ ਹਨ। ਜਦੋਂ ਇਹਨਾਂ ਨੇ ਜਾ ਕੇ ਮੱਥਾ ਟੇਕਿਆ ਤਾਂ ਬਾਬਾ ਜੀ ਕਹਿਣ ਲੱਗੇ, ਸੁਣਾ ਬਈ ਹਰਨਾਮ ਸਿੰਘ, ਬਹੁਤ ਚਿਰਾਂ ਬਾਅਦ ਆਇਆ ਹੈ। ਤਾਂ ਇਹ ਕਹਿੰਦਾ, ਜੀ ਨਵਾਂ ਸੰਗੀ ਤਿਆਰ ਕਰਦਾ ਮੈਂ ਲੇਟ ਹੋ ਗਿਆ, ਆਹ ਨਵਾਂ ਸੰਗੀ ਲੈ ਕੇ ਆਇਆ ਹਾਂ। ਬਾਬਾ ਜੀ ਕਹਿੰਦੇ, ਇਹ ਨਵਾਂ ਕਿੱਥੇ ਹੈ, ਇਹ ਤਾਂ ਪੁਰਾਣਾ ਸੰਗੀ ਹੈ। ਜਾਓ ਲੰਗਰ ਵਿੱਚ ਦੇਗ ਪ੍ਰਸ਼ਾਦਾ ਫੜਾ ਕੇ ਜਲ ਪਾਣੀ ਛਕ ਲਵੋ। ਜਿਸ ਵੇਲੇ ਇਹ ਲੰਗਰ ਵਿੱਚ ਪ੍ਰਸ਼ਾਦਾ ਫੜਾ ਕੇ ਬੈਠੇ ਤਾਂ ਜਗੀਰ ਸਿੰਘ ਹਰਨਾਮ ਸਿੰਘ ਨੂੰ ਕਹਿੰਦਾ, ਯਾਰ ਮੈਂ ਤਾਂ ਇੱਥੇ ਕਿਤੇ ਆਇਆ ਹੀ ਨਹੀਂ ਅਤੇ ਪਿੰਡ ਵੀ ਗੁਰਦੁਆਰੇ ਮੱਥਾ ਟੇਕਣ ਨਹੀਂ ਜਾਂਦਾ, ਸ਼ਰਾਬੀ ਕਬਾਬੀ ਬੰਦਾ ਮੈਂ ਪੁਰਾਣਾ ਸੰਗੀ ਕਿਵੇਂ ਹੋ ਗਿਆ। ਜਿਸ ਵੇਲੇ ਇਹ ਜਲ ਪਾਣੀ ਛਕਣ ਲੱਗੇ ਤਾਂ ਥੋੜ੍ਹੇ ਹੀ ਮਿੰਟਾਂ ਬਾਅਦ ਲੰਗਰ ਵਿੱਚ ਬਾਬਾ ਜੀ ਕੋਲ ਆ ਖੜ੍ਹੇ। ਹੱਸ ਕੇ ਕਹਿੰਦੇ, ਜਗੀਰ ਸਿਆਂ ਕੀ ਸੋਚਦਾ ਹੈ, ਤੂੰ ਪੁਰਾਣਾ ਹੀ ਸੰਗੀ ਹੈ, ਪਿੱਛੇ ਵੀ ਸੰਗੀ ਸੀ, ਹੁਣ ਵੀ ਸੰਗੀ ਹੈ, ਪਰ ਤੈਨੂੰ ਕੁਸੰਗਤ ਨੇ ਘੇਰ ਲਿਆ, ਜਿਸ ਕਰਕੇ ਘਰ ਗਰੀਬੀ ਆ ਗਈ। ਹੁਣ ਅੰਮ੍ਰਿਤ ਛਕ ਲੈ, ਗੁਰੂ ਵਾਲਾ ਬਣ ਜਾ ਤਾਂ ਸਾਰੇ ਹੀ ਕੰਮ ਠੀਕ ਹੋ ਜਾਣਗੇ। ਤਾਂ ਇਸ ਨੇ ਸੱਤ ਬਚਨ ਕਿਹਾ। ਆ ਕੇ ਘਰ ਵਾਲੀ ਚੰਦ ਕੌਰ ਨੂੰ ਦੱਸਿਆ ਤਾਂ ਇਹ ਬੜੀ ਖੁਸ਼ ਹੋਈ। ਭਾਈ ਜਗੀਰ ਸਿੰਘ ਨੇ ਸਮੇਤ ਪਰਿਵਾਰ ਅੰਮ੍ਰਿਤ ਛਕ ਲਿਆ।
ਬਾਬਾ ਜੀ ਨੇ ਬਚਨ ਕੀਤਾ, ਦਿਨੇ ਘਰ ਕੰਮ ਕਰਿਆ ਕਰ, ਨਾਲੇ ਗੁਰੂ ਗੁਰੂ ਜਪਿਆ ਕਰ, ਰਾਤ ਨੂੰ ਇੱਥੇ ਆ ਕੇ ਪਹਿਰੇ ਦੀ ਡਿਊਟੀ ਕਰਿਆ ਕਰ। ਸੁਖਮਨੀ ਸਾਹਿਬ ਵਾਲੇ ਪਾਠੀ ਅਤੇ ਰਾਗੀਆਂ ਨੂੰ ਜਗਾਇਆ ਕਰ। ਇਸ ਨੇ ਸੱਤ ਬਚਨ ਕਹਿ ਕੇ ਡਿਊਟੀ ਸਾਂਭ ਲਈ। ਪਰ ਘਰ ਵਿੱਚ ਗਰੀਬੀ ਦਾ ਚੱਕਰ ਚੱਲ ਰਿਹਾ ਹੈ, ਇਹ ਵੀ ਇੱਕ ਬੜਾ ਵੱਡਾ ਪਰਚਾ ਸੀ। ਹੁਣ ਸੰਨ ਉੱਨੀ ਸੌ ਸੰਤਾਲੀ ਵਿੱਚ ਐਸਾ ਸਮਾਂ ਵੀ ਆਇਆ ਜਦੋਂ ਦੇਸ਼ ਦੀ ਵੰਡ ਵੇਲੇ ਕਤਲੇਆਮ ਹੋ ਰਹੀ ਸੀ। ਇਹ ਠਾਠ ਪਿੰਡੋਂ ਬਾਹਰ ਸੀ, ਜਿੱਥੇ ਮੁਸਲਮਾਨਾਂ ਤੋਂ ਖ਼ਤਰਾ ਵੀ ਸੀ। ਪਰ ਭਾਈ ਜਗੀਰ ਸਿੰਘ ਨੇ ਇਸ ਸਮੇਂ ਵੀ ਆਪਣੀ ਪਹਿਰੇ ਦੀ ਡਿਊਟੀ ਨਹੀਂ ਛੱਡੀ। ਬਾਬਾ ਜੀ ਨੇ ਬਚਨ ਕਰਨੇ, ਕੋਈ ਫਿਕਰ ਨਹੀਂ ਕਰਨਾ, ਆਪਣੇ ਗੁਰੂ ਅੰਗ ਸੰਗ ਹੈ। ਇੱਥੇ ਮਾਲਕ ਦੇ ਬਿਠਾਏ ਬੈਠੇ ਹਾਂ, ਕੋਈ ਵਾਲ ਵਿੰਗਾ ਨਹੀਂ ਹੋ ਸਕਦਾ। ਜਿਸ ਵੇਲੇ ਬਾਬਾ ਜੀ ਨੇ ਝੋਰੜਾਂ ਤੋਂ ਜਾ ਕੇ nanaksar ਕਲੇਰੀ ਸਰੋਵਰ ਅਤੇ ਹਰਿਮੰਦਰ ਬਣਾਇਆ, ਭਾਈ ਜਗੀਰ ਸਿੰਘ ਵੀ ਸੰਗਤ ਦੇ ਨਾਲ ਆ ਕੇ ਸੇਵਾ ਕਰਦੇ ਹਨ। ਹਰਿਮੰਦਰ ਦੀ ਸੇਵਾ ਬੜੀ ਜ਼ੋਰ ਦੀ ਚੱਲ ਰਹੀ ਹੈ। ਮੀਂਹ ਪੈ ਕੇ ਹੜ੍ਹ ਚੱਲਣ ਲੱਗੇ। ਘਰ ਢਹਿ ਢੇਰੀ ਹੋ ਰਹੇ ਹਨ। ਕਈ ਸੰਗੀ ਆਗਿਆ ਲੈ ਕੇ ਘਰਾਂ ਨੂੰ ਜਾ ਰਹੇ ਹਨ, ਪਰ ਭਾਈ ਜਗੀਰ ਸਿੰਘ ਨੂੰ ਆਗਿਆ ਨਹੀਂ ਮਿਲੀ। ਘਰ ਦੀ ਮੋਹਰਲੀ ਕੰਧ ਢਹਿ ਕੇ ਅਤੇ ਇੱਕ ਪਾਸੇ ਦੀ ਕੰਧ ਢਹਿ ਕੇ ਘਰ ਉਜਾੜ ਜਿਹਾ ਬਣ ਗਿਆ। ਬਾਹਰ ਕੁੰਡਾ ਲੱਗਦਾ ਕੋਈ ਨਹੀਂ। ਰਾਤ ਨੂੰ ਜ਼ੋਰ ਦੀ ਵਰਖਾ ਪੈ ਰਹੀ ਹੈ ਤਾਂ ਬਿਜਲੀ ਚਮਕੀ ਤਾਂ ਬੀਬੀ ਚੰਦ ਕੌਰ ਨੂੰ ਥੋੜ੍ਹੀ ਜਿਹੀ ਨਜ਼ਰ ਨਾਲ ਦਿਸਿਆ ਕਿ ਇੱਕ ਨਿਹੰਗ ਸਿੰਘ ਬਾਰ ਵਿੱਚ ਬਰਛਾ ਲਈ ਖੜ੍ਹਾ ਹੈ ਅਤੇ ਮੀਂਹ ਜ਼ੋਰ ਦਾ ਪੈ ਰਿਹਾ ਹੈ। ਤਾਂ ਚੰਦ ਕੌਰ ਨੇ ਬੀਬੀਆਂ ਨੂੰ ਦੱਸਿਆ, ਕੁੜੇ ਵੇਖੋ, ਅੱਧੀ ਰਾਤ ਬਾਰ ਵਿੱਚ ਮੀਂਹ ਪੈਂਦੇ ਵਿੱਚ ਬੰਦਾ ਕੌਣ ਖੜ੍ਹਾ ਹੈ। ਬੀਬੀਆਂ ਨੇ ਵੇਖ ਕੇ ਮਾਤਾ ਨੂੰ ਦੱਸਿਆ ਕਿ ਮਾਤਾ, ਇੱਕ ਨਿਹੰਗ ਸਿੰਘ ਬਰਛਾ ਲਈ ਬਾਰ ਵਿੱਚ ਖੜ੍ਹਾ ਹੈ। ਤਾਂ ਮਾਤਾ ਨੂੰ ਦਇਆ ਆਈ, ਕਹਿੰਦੀ, ਮੈਨੂੰ ਕੋਈ ਕੱਪੜਾ ਦੇਵੋ, ਮੈਂ ਨਿਹੰਗ ਸਿੰਘ ਨੂੰ ਉੱਤੇ ਵਾਸਤੇ ਦੇ ਆਵਾਂ, ਮੀਂਹ ਪੈਂਦਾ ਹੈ। ਜਿਸ ਵੇਲੇ ਮਾਈ ਕੱਪੜਾ ਲੈ ਕੇ ਅੱਗੇ ਹੋ ਕੇ ਆਵਾਜ਼ ਮਾਰਨ ਲੱਗੀ ਤਾਂ ਅੱਗੇ ਕੁਝ ਵੀ ਨਜ਼ਰ ਨਹੀਂ ਆ ਰਿਹਾ। ਤਾਂ ਬੀਬੀਆਂ ਨੇ ਵੀ ਆ ਕੇ ਦੇਖ ਕੇ ਕਿਹਾ ਕਿ ਮਾਤਾ, ਨਿਹੰਗ ਸਿੰਘ ਤਾਂ ਚਲਿਆ ਗਿਆ। ਇਹ ਗੱਲ ਨਾਨਕਸਰ ਕਿਸੇ ਨੇ ਜਗੀਰ ਸਿੰਘ ਨੂੰ ਜਾ ਦੱਸੀ। ਬਾਬਾ ਜੀ ਨੂੰ ਵੀ ਦੱਸੀ। ਬਾਬਾ ਜੀ ਨੂੰ ਸੰਗੀਆਂ ਨੇ ਬੇਨਤੀ ਕੀਤੀ ਕਿ ਬਾਬਾ ਜੀ, ਜਗੀਰ ਸਿੰਘ ਦਾ ਘਰ ਢਹਿਆ ਪਿਆ ਹੈ, ਕੋਈ ਬਾਹਰ ਕੁੰਡਾ ਨਹੀਂ, ਘਰੇ ਮਾਈ ਅਤੇ ਬੀਬੀਆਂ ਇਕੱਲੀਆਂ ਹਨ। ਰਾਤ ਮੀਂਹ ਵਿੱਚ ਇੱਕ ਬਰਛੇ ਵਾਲਾ ਘਰੇ ਆ ਵੜਨਾ ਸੀ, ਪਰ ਉਸ ਦੀ ਅੰਦਰ ਜਾਣ ਦੀ ਹਿੰਮਤ ਨਹੀਂ ਪਈ। ਬਾਹਰ 'ਚ ਹੀ ਕਾਫੀ ਚਿਰ ਖੜ੍ਹਾ ਹੋ ਕੇ ਚਲਾ ਗਿਆ। ਤਾਂ ਬਾਬਾ ਜੀ ਕਹਿੰਦੇ, ਭਾਈ, ਜਿਹੜੇ ਗੁਰੂ ਘਰ ਦੀ ਸੇਵਾ ਕਰਦੇ ਹਨ, ਉਹਨਾਂ ਦੇ ਘਰ ਦੀ ਸਤਿਗੁਰੂ ਰਾਖੀ ਕਰਦੇ ਹਨ। ਭਾਈ ਜਗੀਰ ਸਿੰਘ ਇੱਥੇ ਸੇਵਾ ਕਰਦਾ ਹੈ, ਇਹਦੇ ਘਰ ਦੀ ਰਾਖੀ ਕਰਨ ਦੀ ਖਾਤਰ ਸਤਿਗੁਰਾਂ ਨੇ ਨਿਹੰਗ ਸਿੰਘ ਪਹਿਰੇਦਾਰ ਭੇਜਿਆ ਸੀ। ਤਾਂ ਭਾਈ ਜਗੀਰ ਸਿੰਘ ਅਤੇ ਹੋਰ ਵੀ ਸੁਣਨ ਵਾਲੇ ਬੜੇ ਖੁਸ਼ ਅਤੇ ਹੈਰਾਨ ਹੋਏ।
ਇਸੇ ਤਰ੍ਹਾਂ ਇੱਥੇ ਗੁਰਦੁਆਰੇ ਸੇਵਾ ਚਲਦਿਆਂ ਇੱਕ ਦਿਨ ਬਾਬਾ ਜੀ ਤੋਂ ਘਰ ਜਾਣ ਦੀ ਆਗਿਆ ਮੰਗੀ। ਨਾਲ ਦੇ ਸਾਥੀਆਂ ਨੂੰ ਤਾਂ ਆਗਿਆ ਮਿਲ ਗਈ, ਪਰ ਭਾਈ ਜਗੀਰ ਸਿੰਘ ਨੂੰ ਨਾ ਮਿਲੀ। ਇਸ ਨੇ ਪਿੰਡ ਜਾਣ ਵਾਲੇ ਸਾਥੀਆਂ ਨੂੰ ਕਿਹਾ ਕਿ ਮੇਰਾ ਇੱਕ ਕਿੱਲਾ ਜ਼ਮੀਨ ਦਾ ਗਹਿਣੇ ਕਰਕੇ ਮੈਨੂੰ ਪੈਸੇ ਲਿਆ ਦਿਓ, ਮੈਂ ਇੱਥੇ ਸੇਵਾ ਕਰਨੀ ਹੈ। ਤਾਂ ਇਹਨਾਂ ਨੇ ਭਾਈ ਜਗੀਰ ਸਿੰਘ ਦਾ ਇੱਕ ਕਿੱਲਾ ਗਹਿਣੇ ਕਰਕੇ ਤਿੰਨ ਸੌ ਰੁਪਈਆ ਜਗੀਰ ਸਿੰਘ ਨੂੰ ਲਿਆ ਕੇ ਦੇ ਦਿੱਤਾ। ਤਾਂ ਇਸ ਨੇ ਬਾਬਾ ਜੀ ਅੱਗੇ ਬੇਨਤੀ ਕੀਤੀ, ਜੀ ਮੈਂ ਤਿੰਨ ਸੌ ਰੁਪਏ ਦੀ ਸੇਵਾ ਕਰਨੀ ਹੈ, ਕਿਉਂਕਿ ਹਰਿਮੰਦਰ ਬਣ ਰਿਹਾ ਹੈ। ਤਾਂ ਬਾਬਾ ਜੀ ਕਹਿੰਦੇ, ਘਰ ਗਰੀਬੀ ਹੈ, ਤੂੰ ਇੱਥੇ ਸੇਵਾ ਕਰਦਾ ਹੈ, ਬੱਚੇ ਨਿਆਣੇ ਹਨ, ਜਿਹੜੀ ਥੋੜ੍ਹੀ ਘਣੀ ਜ਼ਮੀਨ ਰਹਿੰਦੀ ਹੈ ਤੂੰ ਉਹ ਵੀ ਗਹਿਣੇ ਕਰੀ ਜਾਂਦਾ ਹੈ। ਤਾਂ ਭਾਈ ਜਗੀਰ ਸਿੰਘ ਕਹਿੰਦਾ, ਜੀ ਇਹ ਸੇਵਾ ਜ਼ਰੂਰ ਮਨਜ਼ੂਰ ਕਰੋ। ਤਾਂ ਬਾਬਾ ਜੀ ਕਹਿੰਦੇ, ਇੱਕ ਸੌ ਰੁਪਏ ਦੀ ਸੇਵਾ ਮਿਸਤਰੀਆਂ ਕੋਲੋਂ ਪੁੱਛ ਕੇ ਸੀਮਟ ਇੱਟਾਂ ਦੀ ਸੇਵਾ ਕਰ ਲੈ। ਤਾਂ ਭਾਈ ਜਗੀਰ ਸਿੰਘ ਨੇ ਇੱਕ ਸੌ ਰੁਪਏ ਦਾ ਮਿਸਤਰੀਆਂ ਨੂੰ ਸੀਮਟ ਅਤੇ ਇੱਟਾਂ ਲਿਆ ਦਿੱਤੀਆਂ। ਇੱਕ ਸੌ ਰੁਪਏ ਜਗਰਾਉਂ ਜਿੱਥੇ ਲੰਗਰ ਬਣਦਾ ਸੀ, ਇੱਥੇ ਲੰਗਰ ਵਿੱਚ ਸਿੱਧੇ ਦੀ ਸੇਵਾ ਜਾ ਕਰੀ। ਕੁਝ ਦਿਨਾਂ ਬਾਅਦ ਮਿਸਤਰੀਆਂ ਕੋਲੋਂ ਸੌ ਰੁਪਏ ਦੀਆਂ ਇੱਟਾਂ ਸੀਮਟ ਦੀ ਸੇਵਾ ਕਰ ਦਿੱਤੀ। ਬਾਬਾ ਜੀ ਨੂੰ ਪਤਾ ਲੱਗਿਆ ਤਾਂ ਬੜੇ ਹੀ ਖੁਸ਼ ਹੋਏ। ਇੱਧਰ ਘਰ ਐਸਾ ਪਰਚਾ ਪਿਆ ਕਿ ਘਰ ਰੋਟੀ ਤੋਂ ਵੀ ਤੰਗ ਹੋ ਗਏ। ਗੁਆਂਢੀਆਂ ਨੇ ਆਟੇ ਤੋਂ ਜਵਾਬ ਦੇ ਦਿੱਤਾ ਤਾਂ ਬੀਬੀ ਚੰਦ ਕੌਰ ਹੋਕਾ ਲੈ ਕੇ ਕੁੜੀਆਂ ਨੂੰ ਕਹਿੰਦੀ, ਕੁੜੇ, ਮੈਂ ਇੱਕ ਘੜੇ ਵਿੱਚ ਸਰ੍ਹੋਂ ਪਾ ਕੇ ਰੱਖੀ ਸੀ, ਦੇਖੋ ਜੇ ਮਿਲ ਜਾਵੇ। ਕੁੜੀਆਂ ਨੇ ਘੜੇ ਤੋੜੇ ਵੇਖੇ ਤਾਂ ਇੱਕ ਘੜੇ ਵਿੱਚੋਂ ਕੁਝ ਸਰ੍ਹੋਂ ਲੱਭ ਗਈ। ਤਾਂ ਸਰ੍ਹੋਂ ਵੇਚ ਕੇ ਚੌਲ ਲੈ ਆਂਦੇ। ਚੌਲ ਬਣਾ ਕੇ ਖਾਣੇ ਸ਼ੁਰੂ ਕੀਤੇ, ਪਰ ਮਨ ਬਹੁਤ ਡੋਲ ਗਿਆ। ਜਦੋਂ ਇੱਕ ਦਿਨ ਦੇ ਚੌਲ ਰਹਿ ਗਏ ਤਾਂ ਜਗੀਰ ਸਿੰਘ ਦੇ ਮੁੰਡੇ ਨੇ ਨਾਨਕਸਰ ਜਾ ਕੇ ਆਪਣੇ ਬਾਪੂ ਜਗੀਰ ਸਿੰਘ ਕੋਲ ਬੇਨਤੀ ਕੀਤੀ ਕਿ ਘਰ ਦੀ ਤਾਂ ਹਾਲਤ ਇਹ ਹੋ ਚੁੱਕੀ ਹੈ, ਘਰ ਆਟਾ ਵੀ ਨਹੀਂ। ਜੇ ਕਿਸੇ ਤੋਂ ਚੀਜ਼ ਮੰਗਦੇ ਹਾਂ ਤਾਂ ਉਹ ਕਹਿੰਦੇ ਹਨ ਸਾਨੂੰ ਜ਼ਮੀਨ ਬੈ ਕਰੋ, ਪੈਸੇ ਲਵੋ, ਆਪਣਾ ਗੁਜ਼ਾਰਾ ਕਰੋ। ਹੁਣ ਥੋੜ੍ਹੀ ਜਿਹੀ ਸਰ੍ਹੋਂ ਵੇਚ ਕੇ ਚੌਲ ਲਿਆਂਦੇ ਸੀ, ਉਹ ਵੀ ਕੱਲ੍ਹ ਨੂੰ ਮੁੱਕ ਜਾਣੇ ਹਨ। ਤੁਸੀਂ ਕੋਈ ਬਾਬਾ ਜੀ ਕੋਲ ਬੇਨਤੀ ਕਰੋ, ਕਿਰਪਾ ਕਰਨ। ਲੋਕ ਸਾਨੂੰ ਇਹ ਵੀ ਮਿਹਣੇ ਮਾਰਦੇ ਹਨ ਕਿ ਤੁਹਾਡਾ ਬਾਪੂ ਕੜਾਹ ਖਾਣ ਦਾ ਮਾਰਾ ਗੁਰਦੁਆਰੇ ਚਲਿਆ ਜਾਂਦਾ ਹੈ। ਤੁਸੀਂ ਸਾਨੂੰ ਜ਼ਮੀਨ ਬੈ ਕਰਕੇ ਨਾਲੇ ਘਰ ਪੱਕਾ ਪਾ ਲਓ, ਨਾਲੇ ਰੱਜ ਕੇ ਪ੍ਰਸ਼ਾਦਾ ਪਾਣੀ ਛਕੋ। ਭਾਈ ਜਗੀਰ ਸਿੰਘ ਨੇ ਇਹ ਗੱਲ ਜਦੋਂ ਸੁਣੀ ਤਾਂ ਮਨ ਵਿੱਚ ਹੋਕਾ ਲਿਆ। ਕਹਿੰਦਾ, ਹੇ ਪਰਮਾਤਮਾ, ਇਹ ਤਾਂ ਵੱਡਾ ਹੀ ਪਰਚਾ ਪੈ ਗਿਆ। ਚਲੋ ਅੱਜ ਬਾਬਾ ਜੀ ਕੋਲ ਬੇਨਤੀ ਕਰ ਹੀ ਦਿੰਦੇ ਹਾਂ, ਅੱਗੇ ਜੋ ਮਾਲਕ ਦੀ ਰਜ਼ਾ। ਭਾਈ ਜਗੀਰ ਸਿੰਘ ਨੇ ਮਨ ਭਰ ਕੇ ਬਾਬਾ ਜੀ ਪਾਸ ਬੇਨਤੀ ਕੀਤੀ ਕਿ ਪਾਤਸ਼ਾਹ, ਹੁਣ ਤਾਂ ਪ੍ਰਸ਼ਾਦੇ ਪਾਣੀ ਵੱਲੋਂ ਵੀ ਔਖਾ ਹੋ ਗਿਆ ਹੈ, ਪਾਸੇ ਤੋਂ ਲੋਕ ਵੀ ਤਾਨੇ ਮਾਰਦੇ ਹਨ, ਆਪ ਜੀ ਕੋਈ ਕਿਰਪਾ ਕਰੋ। ਤਾਂ ਬਾਬਾ ਜੀ ਸਭ ਕੁਝ ਸੁਣ ਕੇ ਮੇਹਰ ਦੇ ਘਰ ਵਿੱਚ ਆਏ, ਬਚਨ ਕੀਤਾ, ਜਗੀਰ ਸਿਆਂ, ਫਿਕਰ ਕੀ ਕਰਦਾ ਹੈ, ਤੂੰ ਗੁਰੂ ਨਾਨਕ ਦੇ ਘਰ ਦੀ ਸੇਵਾ ਕੀਤੀ ਹੈ, ਸਭ ਕੁਝ ਠੀਕ ਹੋ ਜਾਵੇਗਾ।
ਗੁਰੂ ਨਾਨਕ ਦਾ ਦਰਵਾਜ਼ਾ ਖੁੱਲ੍ਹਾ ਹੈ, ਚੱਲ ਸੱਚਖੰਡ ਅੱਗੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ, ਜੋ ਚਿੱਤ ਚਾਹੁੰਦਾ ਹੈ ਮੰਗ ਲੈ। ਤਾਂ ਭਾਈ ਜਗੀਰ ਸਿੰਘ ਨੇ ਨਿਮਰਤਾ ਸ਼ਰਧਾ ਨਾਲ ਸਤਿਗੁਰੂ ਅੱਗੇ ਜਾ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ, ਮੈਂ ਤਾਂ ਆਪ ਜੀ ਦੇ ਘਰ ਦਾ ਸੇਵਾਦਾਰ ਹਾਂ, ਮੈਨੂੰ ਤਾਂ ਮੰਗਣਾ ਵੀ ਨਹੀਂ ਆਉਂਦਾ, ਆਪ ਹੀ ਕਿਰਪਾ ਕਰਕੇ ਇਹ ਸੰਕਟ ਦੂਰ ਕਰੋ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਹਰ ਤਰ੍ਹਾਂ ਕਰਕੇ ਕਿਰਪਾ ਕਰੋ। ਇਸ ਤਰ੍ਹਾਂ ਨਿਮਰਤਾ ਨਾਲ ਅਰਦਾਸ ਬੇਨਤੀ ਕਰਕੇ ਬਾਬਾ ਜੀ ਕੋਲ ਆ ਗਿਆ। ਤਾਂ ਬਾਬਾ ਜੀ ਖੁਸ਼ ਹੋ ਕੇ ਕਹਿਣ ਲੱਗੇ, ਸੇਵਾ ਤੇਰੀ ਮਨਜ਼ੂਰ ਹੈ, ਹੁਣ ਘਰ ਜਾ ਕੇ ਪਰਿਵਾਰ ਸਾਂਭ, ਜਦੋਂ ਸਮਾਂ ਮਿਲੇ ਆ ਕੇ ਸੰਗਤ ਸੇਵਾ ਕਰੀ ਜਾਣੀ ਹੈ। ਭਾਈ ਜਗੀਰ ਸਿੰਘ ਬਾਬਾ ਜੀ ਦਾ ਬਚਨ ਮੰਨ ਕੇ ਘਰ ਨੂੰ ਚੱਲ ਪਿਆ। ਰਸਤੇ ਵਿੱਚ ਸੋਚਦਾ ਜਾਂਦਾ ਹੈ, ਮਨਾ ਹੁਣ ਘਰ ਦੇ ਸਿੱਧੇ ਵਾਸਤੇ ਪੈਸਾ ਧੇਲਾ ਕਿਸ ਤੋਂ ਜਾ ਕੇ ਮੰਗੀਏ? ਅੱਗੇ ਕਈਆਂ ਤੋਂ ਮੰਗ ਕੇ ਦੇਖਿਆ ਹੈ, ਜਵਾਬ ਹੀ ਮਿਲਦਾ ਰਿਹਾ ਹੈ। ਚਲੋ ਦੇਖਦੇ ਹਾਂ ਮਾਲਕ ਦੀ ਕੀ ਰਜ਼ਾ ਵਰਤਦੀ ਹੈ। ਇਸ ਤਰ੍ਹਾਂ ਸੋਚਦਾ ਘਰ ਪਹੁੰਚਿਆ। ਅੱਧਾ ਘਰ ਢਹਿਆ ਪਿਆ ਹੈ। ਬੀਬੀਆਂ ਅਤੇ ਮੁੰਡੇ ਜੋ ਨਰਮ ਉਮਰ ਵਿੱਚ ਹੀ ਸਨ, ਇਹ ਢਹੇ ਘਰ ਦਾ ਸਮਾਨ ਸੰਭਾਲੀ ਜਾਂਦੇ ਹਨ। ਘਰ ਵਾਲੀ ਮੰਜੇ ਤੇ ਬੈਠੀ ਹੈ। ਹੁਣ ਭਾਈ ਜਗੀਰ ਸਿੰਘ ਨੂੰ ਘਰ ਆਇਆਂ ਵੇਖ ਕੇ ਸਾਰਾ ਪਰਿਵਾਰ ਹਰਾ ਭਰਾ ਹੋ ਗਿਆ। ਭਾਈ ਜਗੀਰ ਸਿੰਘ ਚੰਦ ਕੌਰ ਨੂੰ ਹਾਲ ਪੁੱਛ ਕੇ ਅਤੇ ਪਰਿਵਾਰ ਨੂੰ ਪਿਆਰ ਦੇ ਕੇ ਮੰਜੇ ਤੇ ਬੈਠ ਗਿਆ। ਹੁਣ ਘਰ ਦੇ ਸਮਾਨ ਲਿਆਉਣ ਵਾਸਤੇ ਸੋਚ ਰਿਹਾ ਹੈ। ਤਾਂ ਮਾਲਕ ਦੀ ਐਸੀ ਮਿਹਰ ਹੋਈ, ਇੱਕ ਭਾਈ ਦੇਵਾ ਸਿੰਘ ਚੰਦ ਫੱਟੀ ਕਾ ਵੱਜਦਾ ਸੀ। ਉਸ ਤੋਂ ਇੱਕ ਮਹੀਨਾ ਪਹਿਲਾਂ ਭਾਈ ਜਗੀਰ ਸਿੰਘ ਨੇ ਪੈਸੇ ਮੰਗੇ ਸੀ। ਉਸ ਨੇ ਕਿਹਾ ਸੀ ਕਿ ਹੁਣ ਮੇਰੇ ਕੋਲ ਨਹੀਂ, ਜਦੋਂ ਮੇਰੇ ਕੋਲ ਹੋਏ ਮੈਂ ਤੇਰਾ ਕੰਮ ਜ਼ਰੂਰ ਕਰਾਂਗਾ। ਅੱਜ ਉਹ ਪੈਸੇ ਲੈ ਕੇ ਜਗੀਰ ਸਿੰਘ ਕੋਲ ਘਰ ਪਹੁੰਚਿਆ। ਕਹਿੰਦਾ, ਲੈ ਬਈ ਜਗੀਰ ਸਿੰਘ, ਦੋ ਸੌ ਰੁਪਈਆ, ਆਪਣਾ ਕੰਮ ਚਲਾ, ਜਦੋਂ ਤੇਰੇ ਕੋਲ ਹੋਏ ਦੇ ਦਵੀਂ। ਇਸ ਨੇ ਲਿਖਤੀ ਵੀ ਨਹੀਂ ਕੀਤੀ। ਇਸ ਸਮੇਂ ਦੋ ਸੌ ਰੁਪਈਆ ਹੀ ਕਈ ਹਜ਼ਾਰ ਵਰਗਾ ਸੀ। ਇਸ ਸਮੇਂ ਦਸ ਰੁਪਏ ਮਣ ਪੱਕੀ ਕਣਕ ਦੀ ਕੀਮਤ ਸੀ। ਭਾਈ ਜਗੀਰ ਸਿੰਘ ਤੇ ਇਸ ਦਿਨ ਤੋਂ ਇਹੋ ਜਿਹੀ ਕਿਰਪਾ ਹੋਈ, ਖਾਣ ਪੀਣ ਦਾ ਖਰਚ ਸੋਹਣਾ ਚੱਲ ਪਿਆ। ਜ਼ਮੀਨ ਵੀ ਗਹਿਣੇ ਪਈ ਹੋਈ ਛੁੱਟਣ ਲੱਗ ਗਈ। ਪਰ ਜਿਸ ਵੇਲੇ ਮੁਰੱਬੇਬੰਦੀ ਹੋਈ ਤਾਂ ਕੁਝ ਪੰਚਾਇਤ ਵਾਲੇ ਬੰਦਿਆਂ ਨੇ ਹੇਰ ਫੇਰ ਕਰਕੇ ਇਸ ਦੀ ਚੰਗੀ ਕੀਮਤ ਦੀ ਜ਼ਮੀਨ ਨਿਆਈ ਵਿੱਚੋਂ ਦੂਰ ਪਾਣੀ ਵਾਲੀ ਜਗ੍ਹਾ ਪਵਾ ਦਿੱਤੀ, ਜਿੱਥੇ ਸੇਮ ਨਾਲ ਪਾਣੀ ਖੜ੍ਹਾ ਰਹਿੰਦਾ ਸੀ। ਇਸ ਨੇ ਫੇਰ ਬਾਬਾ ਜੀ ਕੋਲ ਬੇਨਤੀ ਕਰਕੇ ਸਾਰੀ ਗੱਲ ਦੱਸੀ ਕਿ ਬਾਬਾ ਜੀ, ਮੇਰੀ ਚੰਗੀ ਜ਼ਮੀਨ ਹੇਰ ਫੇਰ ਕਰਕੇ ਕਈ ਬੰਦਿਆਂ ਨੇ ਮਾੜੇ ਥਾਂ ਪਵਾ ਦਿੱਤੀ। ਤਾਂ ਬਾਬਾ ਜੀ ਕਹਿਣ ਲੱਗੇ, ਫਿਕਰ ਨਾ ਮੰਨ, ਗੁਰੂ ਨਾਨਕ ਮਿਹਰ ਕਰੇਗਾ। ਤੂੰ ਕਿਸੇ ਵਕੀਲ ਨੂੰ ਲੈ ਕੇ, ਕਿਸੇ ਚੰਗੇ ਬੰਦੇ ਦੀ ਮਦਦ ਲੈ ਕੇ ਕੇਸ ਕਰ ਦੇ।
ਜ਼ਮੀਨ ਤੇਰੀ ਉੱਥੇ ਹੀ ਚੰਗੀ ਆ ਜਾਵੇਗੀ। ਤਾਂ ਭਾਈ ਜਗੀਰ ਸਿੰਘ ਦੇ ਮਿਲਣ ਵਾਲਾ ਇੱਕ ਤਕੜਾ ਵੱਡਾ ਬੰਦਾ ਪਿੰਡ ਬਸੀਆਂ ਤੋਂ ਸਰਦਾਰ ਗੁਰਬਚਨ ਸਿੰਘ ਉੱਪਲ, ਉਸ ਨਾਲ ਗੱਲ ਕੀਤੀ। ਗੁਰਬਚਨ ਸਿੰਘ ਦਾ ਵੱਡੇ ਵੱਡੇ ਅਫਸਰਾਂ ਨਾਲ ਮੇਲ ਸੀ। ਜਗੀਰ ਸਿੰਘ ਤੋਂ ਕੇਸ ਕਰਾ ਕੇ ਉੱਪਲ ਗੁਰਬਚਨ ਸਿੰਘ ਨੇ ਸਵਾਲ ਉਠਾਇਆ ਕਿ ਇਸ ਦੀ ਇਤਨੀ ਜ਼ਮੀਨ ਇੱਕ ਤਾਂ ਇਕੱਠੀ ਚੰਗੀ ਕੀਮਤ ਦੀ ਮਾੜੀ ਜ਼ਮੀਨ ਕਿਉਂ ਦਿੱਤੀ ਗਈ। ਐਸੀ ਮਾਲਕ ਦੀ ਮਿਹਰ ਹੋਈ, ਭਾਈ ਜਗੀਰ ਸਿੰਘ ਦੀ ਉਸੇ ਜਗ੍ਹਾ ਚੰਗੀ ਕੀਮਤ ਵਾਲੀ ਜ਼ਮੀਨ ਮਿਲ ਗਈ। ਕੇਸ ਜਿੱਤ ਗਿਆ। ਇਹ ਸੰਨ ਉੱਨੀ ਸੌ ਛਪੰਜਾ ਮੁਰੱਬੇਬੰਦੀ ਵੇਲੇ ਦੀ ਗੱਲ ਹੈ। ਐਸੀ ਮਾਲਕ ਦੀ ਮਿਹਰ ਹੋਈ, ਕੁੜੀਆਂ ਤੋਂ ਬਾਅਦ ਦੋ ਦੋ ਤਿੰਨ ਤਿੰਨ ਸਾਲ ਦਾ ਫਰਕ ਪਾ ਕੇ ਮੁੰਡੇ ਹੋਏ। ਪਹਿਲਾਂ ਸਾਧੂ ਸਿੰਘ, ਦੂਜਾ ਬਲਬੀਰ ਸਿੰਘ, ਤੀਜਾ ਸੁਰਜੀਤ ਸਿੰਘ, ਜੋ ਗੱਭਰੂ ਹੋ ਕੇ ਐਸਾ ਕੰਮ ਚੱਕਿਆ, ਪੰਜ ਛੇ ਸਾਲਾਂ ਵਿੱਚ ਸਾਰੀ ਜ਼ਮੀਨ ਛੁਡਾ ਲਈ ਅਤੇ ਟਰੈਕਟਰ, ਕੰਬਾਈਨ, ਹੋਰ ਮਸ਼ੀਨਰੀ ਘਰ ਆ ਗਈ। ਐਸੀ ਮਿਹਰ ਹੋਈ, ਹੋਰ ਜ਼ਮੀਨ ਬੈ ਲੈਣੀ ਸ਼ੁਰੂ ਕੀਤੀ। ਤੇਰਾਂ ਕਿੱਲਿਆਂ ਤੋਂ ਚਾਲੀ ਕਿੱਲੇ ਜ਼ਮੀਨ ਦੇ ਬਣਾ ਲਏ। ਜਿਹੜੇ ਤਾਅਨੇ ਮਾਰਦੇ ਸੀ ਕਿ ਤੁਸੀਂ ਭੁੱਖੇ ਮਰਦੇ ਹੋ, ਤੁਸੀਂ ਸਾਨੂੰ ਜ਼ਮੀਨ ਬੈ ਦੇ ਦਿਓ, ਐਸੀ ਮਾਲਕ ਦੀ ਕਿਰਪਾ ਹੋਈ, ਉਹਨਾਂ ਦੀ ਜ਼ਮੀਨ ਇਹਨਾਂ ਨੇ ਖਰੀਦੀ। ਕੰਮ ਸੋਹਣਾ ਕਰਕੇ ਮੁੰਡੇ ਅਤੇ ਲੜਕੀਆਂ ਬਹੁਤ ਚੰਗੇ ਘਰੀਂ ਵਿਆਹੇ ਗਏ। ਕਈ ਬੱਚੇ ਬੱਚੀਆਂ ਦੀਆਂ ਸ਼ਾਦੀਆਂ ਬਾਹਰਲੇ ਮੁਲਕਾਂ ਵਿੱਚ ਹੋਈਆਂ, ਜੋ ਕੈਨੇਡਾ ਵਰਗੇ ਮੁਲਕਾਂ ਵਿੱਚ ਬਾਹਰ ਪਰਿਵਾਰ ਪਹੁੰਚਿਆ। ਇਹ ਸਾਰੇ ਪਿੰਡ ਮਾਣੂਕਿਆਂ ਵਿੱਚ ਗੱਲ ਘੁੰਮੀ ਹੈ ਕਿ ਸਰਦਾਰ ਜਗੀਰ ਸਿੰਘ ਦੇ ਪਰਿਵਾਰ ਉੱਤੇ ਬਾਬਾ ਈਸ਼ਰ ਸਿੰਘ ਜੀ ਦੀ ਅਤੀ ਮਿਹਰ ਹੈ। ਬਾਬਾ ਈਸ਼ਰ ਸਿੰਘ ਜੀ ਦੇ ਚੋਲਾ ਬਦਲਣ ਤੋਂ ਬਾਅਦ ਵੀ ਇਹ ਸਾਰਾ ਪਰਿਵਾਰ ਨਾਨਕਸਰ ਨਾਲ ਜੁੜਿਆ ਆਉਂਦਾ ਹੈ। ਬਾਬਾ ਜੀ ਦੇ ਚੋਲਾ ਬਦਲਣ ਤੋਂ ਬਾਅਦ ਬਾਬਾ ਕੁੰਦਨ ਜੀ ਕੋਲ ਇਹ ਸਾਰਾ ਪਰਿਵਾਰ ਜੁੜਿਆ ਆ ਰਿਹਾ ਹੈ। ਸਾਖੀ Behngma Nu Tadna. ਬਾਬਾ ਨੰਦ ਸਿੰਘ ਜੀ ਦੇ ਪੁਰਾਣੇ ਸੰਗੀ ਬਾਬਾ ਰਤਨ ਸਿੰਘ ਜੀ ਕਲੇਰਾਂ ਵਾਲੇ ਪੁਰਾਣੇ ਸੰਗੀਆਂ ਕੋਲ ਕਿਤੇ ਕਿਤੇ ਕਿਹਾ ਕਰਨ ਕਿ ਬਾਬਾ ਨੰਦ ਸਿੰਘ ਜੀ ਬਿਹੰਗਮਾਂ ਨੂੰ ਬਹੁਤ ਤਾੜਦੇ ਸਨ, ਇਹ ਤਾਂ ਕੁਝ ਵੀ ਨਹੀਂ ਕਹਿੰਦੇ। ਤਾਂ ਇੱਕ ਦਿਨ ਬਾਬਾ ਜੀ ਨੇ ਬਿਹੰਗਮ ਅੰਦਰ ਬੁਲਾ ਕੇ ਬਹੁਤ ਘੂਰੇ ਤਾੜੇ, ਜ਼ਿਆਦਾ ਹੀ ਤਾੜਨੇ ਕੀਤੀ ਤਾਂ ਬਿਹੰਗਮ ਡਰ ਗਏ। ਬਿਹੰਗਮ ਵੱਲ ਵੇਖ ਕੇ ਬਾਬਾ ਜੀ ਮਿਹਰ ਦੇ ਘਰ ਵਿੱਚ ਆ ਕੇ ਸਾਰਿਆਂ ਨੂੰ ਕਹਿਣ ਲੱਗੇ, ਸਾਡਾ ਤੁਹਾਨੂੰ ਘੂਰਨ ਨੂੰ ਚਿੱਤ ਨਹੀਂ ਕਰਦਾ, ਪਰ ਅਸੀਂ ਤਾਂ ਤਾੜਦੇ ਹਾਂ। ਤੁਸੀਂ ਘਰ-ਬਾਰ ਛੱਡ ਕੇ ਸਾਡੇ ਕੋਲ ਆਏ ਹੋ, ਤੁਸੀਂ ਕੁਝ ਖੱਟ ਲਵੋ। ਇਸ ਤਰ੍ਹਾਂ ਮਿੱਠੇ ਪਿਆਰੇ ਬਚਨ ਕਰਕੇ ਅਤੇ ਪ੍ਰਸ਼ਾਦ ਦੇ ਕੇ ਖੁਸ਼ ਕਰਕੇ ਤੋਰ ਦਿੱਤਾ। ਕਿਸੇ ਨੇ ਰਤਨ ਸਿੰਘ ਨੂੰ ਜਾ ਦੱਸਿਆ ਕਿ ਅੱਜ ਬਾਬਾ ਜੀ ਨੇ ਸਾਰੇ ਹੀ ਬਿਹੰਗਮ ਅੰਦਰ ਸੱਦ ਕੇ ਬਹੁਤ ਘੂਰੇ ਤਾੜੇ। ਤਾਂ ਰਤਨ ਸਿੰਘ ਜੀ ਸੁਣ ਕੇ ਬੜੇ ਹੀ ਖੁਸ਼ ਹੋਏ, ਕਹਿੰਦੇ ਚੰਗਾ ਹੋਇਆ, ਇਹ ਇਸੇ ਤਰ੍ਹਾਂ ਹੀ ਲੋਟ ਆਉਣਗੇ, ਪਰ ਅਜੇ ਤਾੜਨਾ ਪੂਰੀ ਨਹੀਂ ਹੋਈ।
ਬਾਬਾ ਜੀ ਤਾਂ ਕਈ ਵਾਰੀ ਘੂਰ ਕੇ ਬਾਹਰ ਵੀ ਕੱਢ ਦਿੰਦੇ ਸਨ। ਹੁਣ ਅੰਤਰਜਾਮੀ ਬਾਬਾ ਜੀ ਨੇ ਪੰਦਰਾਂ ਕੁ ਦਿਨਾਂ ਬਾਅਦ ਸਾਰੇ ਬੇਹੰਗਮ ਫੇਰ ਅੰਦਰ ਸੱਦ ਲਏ। ਤਾੜਨਾ ਹੀ ਤਾੜਨਾ ਕਿ ਤੁਸੀਂ ਚੱਜ ਨਾਲ ਕੀਰਤਨ ਨਹੀਂ ਕਰਦੇ, ਦੀਵਾਨ ਵਿੱਚ ਉੱਚੀ ਨਹੀਂ ਬੋਲਦੇ, ਮੂੰਹ ਬੰਦ ਕਰਕੇ ਬੈਠੇ ਰਹਿੰਦੇ ਹੋ, ਕਈ ਵਿੱਚ ਸੌ ਵੀ ਜਾਂਦੇ ਹੋ, ਪੂਰੀ ਬਾਣੀ ਵੀ ਨਹੀਂ ਪੜ੍ਹਦੇ। ਸਾਨੂੰ ਇਹੋ ਜਿਹੇ ਰਾਗੀਆਂ ਸੇਵਾਦਾਰਾਂ ਦੀ ਕੋਈ ਲੋੜ ਨਹੀਂ। ਨਾ ਕੋਈ ਚੱਜ ਨਾਲ ਸੇਵਾ ਕਰਦਾ ਹੈ, ਨਾ ਕੋਈ ਚੱਜ ਨਾਲ ਕੀਰਤਨ ਕਰਦਾ ਹੈ। ਚਲੋ ਬਾਹਰ, ਸਾਨੂੰ ਤੁਹਾਡੀ ਕੋਈ ਲੋੜ ਨਹੀਂ। ਇਸ ਤਰ੍ਹਾਂ ਕਹਿ ਕੇ ਬਾਹਰ ਕੱਢ ਦਿੱਤੇ। ਚਾਰ ਪੰਜ ਘੰਟੇ ਅੰਦਰ ਸੱਦੇ ਹੀ ਨਾ। ਸ਼ਾਮ ਦੇ ਕੀਰਤਨ ਹੋਣ ਵਿੱਚ ਇੱਕ ਘੰਟਾ ਰਹਿ ਗਿਆ। ਬਾਬਾ ਜੀ ਨੇ ਰਤਨ ਸਿੰਘ ਨੂੰ ਸੁਨੇਹਾ ਭੇਜਿਆ ਕਿ ਅਸੀਂ ਅੱਜ ਸਾਰੇ ਰਾਗੀ ਬਾਹਰ ਕੱਢ ਦਿੱਤੇ ਹਨ, ਕੋਈ ਜੱਥਾ ਲਿਆਓ ਜੋ ਆ ਕੇ ਕੀਰਤਨ ਕਰੇ। ਤਾਂ ਰਤਨ ਸਿੰਘ ਕਹਿੰਦਾ, ਮੈਂ ਕਿੱਥੋਂ ਲਿਆਵਾਂ, ਨਾਲੇ ਇੱਥੇ ਆ ਕੇ ਫ੍ਰੀ ਕੀਰਤਨ ਕੌਣ ਕਰੇਗਾ? ਦੋ ਟਾਈਮ ਕਿਸੇ ਨੇ ਇੱਥੇ ਆ ਕੇ ਮੁਫਤ ਕੀਰਤਨ ਥੋੜ੍ਹਾ ਕਰਨਾ ਹੈ, ਤੁਸੀਂ ਆਪ ਦਾ ਇੰਤਜ਼ਾਮ ਆਪ ਹੀ ਕਰੋ। ਤਾਂ ਬਾਬਾ ਜੀ ਕਹਿਣ ਲੱਗੇ, ਨਿੱਤ ਕਹੀ ਜਾਂਦਾ ਸੀ ਘੂਰਦੇ ਨਹੀਂ, ਤਾੜਦੇ ਨਹੀਂ, ਹੁਣ ਤਾੜਨਾ ਕਰ ਦਿੱਤੀ, ਦੱਸ ਹੁਣ ਕੀ ਕੀਤਾ ਜਾਵੇ? ਗੁਰੂ ਨਾਨਕ ਦਾ ਘਰ ਹੈ, ਕੀਰਤਨ ਹੋਣਾ ਜ਼ਰੂਰੀ ਹੈ। ਉੱਧਰ ਐਸੀ ਰਜ਼ਾ ਵਰਤੀ, ਰਾਗੀਆਂ ਵਿੱਚੋਂ ਦੋ ਬੰਦੇ ਆ ਕੇ ਕਹਿੰਦੇ, ਬਾਬਾ ਜੀ ਸਾਥੋਂ ਭੁੱਲ ਹੋ ਗਈ, ਬਖਸ਼ ਲਵੋ, ਅੱਗੇ ਵਾਸਤੇ ਤੁਹਾਡੇ ਹੁਕਮ ਵਿੱਚ ਸਭ ਕੁਝ ਹੋਵੇਗਾ। ਤਾਂ ਬਾਬਾ ਜੀ ਕਹਿਣ ਲੱਗੇ, ਚੰਗਾ ਸੁੱਧ ਹੈ, ਸਾਰੇ ਇਸ਼ਨਾਨ ਪਾਣੀ ਕਰਕੇ ਡਿਊਟੀਆਂ ਕਰੋ। ਸਾਰੇ ਆਪੋ ਆਪਣੀ ਡਿਊਟੀ ਕਰਨ ਜਾਣ ਲੱਗੇ। ਤਾਂ ਹੁਣ ਕੁਝ ਦਿਨਾਂ ਬਾਅਦ ਰਤਨ ਸਿੰਘ ਗੱਲਾਂ ਕਰਦਾ ਕਰਦਾ ਫਿਰ ਸੰਗੀਆਂ ਕੋਲ ਕਹਿੰਦਾ, ਓਨਾ ਚਿਰ ਇਹਨਾਂ ਨੇ ਕਿੱਥੇ ਸੁਧਰਨਾ ਹੈ। ਆਮ ਜ਼ਿਮੀਂਦਾਰਾਂ ਦੀ ਕਹਾਵਤ ਹੈ, ਮੁੰਡਾ ਤੇ ਰੰਬਾ ਚੰਡੇ ਤੋਂ ਹੀ ਕੰਮ ਦਿੰਦੇ ਹਨ। ਚਲੋ ਤਾੜੇ ਤਾਂ ਗਏ, ਪਰ ਕੰਮ ਤਾਂ ਕੁੱਟੇ ਤੋਂ ਹੀ ਠੀਕ ਆਉਣਾ ਹੈ। ਤਾਂ ਇੱਕ ਦਿਨ ਸ਼ਾਮ ਦੇ ਦੀਵਾਨ ਦੇ ਭੋਗ ਪਏ ਤੋਂ ਬਾਅਦ ਦਸ ਕੁ ਵਜੇ ਕੁਝ ਕੁ ਬੇਹੰਗਮ ਫੇਰ ਸੱਦ ਲਏ, ਜਿਨ੍ਹਾਂ ਵਿੱਚ ਹਜ਼ੂਰੀਆ ਇੱਕ ਗੱਡਾ ਇੰਦਰ ਸਿੰਘ, ਦੂਸਰਾ ਸੰਤ ਨਰਾਇਣ ਸਿੰਘ, ਤੀਸਰਾ ਭਾਈ ਉਜਾਗਰ ਸਿੰਘ ਜੀ ਹਰਦਾਸਪੁਰੇ ਵਾਲੇ, ਚੌਥਾ ਭਾਈ ਝੰਡਾ ਸਿੰਘ ਮੋਗਾ, ਪੰਜਵਾਂ ਭਾਈ ਬੱਬਰ ਸਿੰਘ ਜੀ, ਛੇਵਾਂ ਭਾਈ ਸਰਦਾਰਾ ਸਿੰਘ ਜੀ ਐਤਿਆਣਾ, ਸੱਤਵਾਂ ਸੁਰਜੀਤ ਸਿੰਘ ਸਹੋਲੀ, ਅੱਠਵਾਂ ਗੁਰਦਿਆਲ ਸਿੰਘ ਅਚਰਵਾਲ। ਇਹ ਸਾਰੇ ਨਿੱਤ ਦੇ ਦੀਵਾਨ ਵਾਲੀ ਜਗ੍ਹਾ ਹਾਲ ਵਿੱਚ ਸੱਦ ਕੇ ਬਿਠਾ ਲਏ। ਹੁਣ ਬਾਬਾ ਜੀ ਅੰਦਰੋਂ ਬੜੇ ਬੀਰਸ ਵਿੱਚ ਬਾਹਰ ਆਏ। ਹੱਥ ਵਿੱਚ ਇੱਕ ਚੰਗਾ ਡੰਡਾ ਫੜਿਆ ਹੋਇਆ ਹੈ। ਆਉਣ ਸਾਰ ਹੀ ਕਹਿਣ ਲੱਗੇ, ਤੁਹਾਨੂੰ ਕਿੰਨੇ ਵਾਰੀ ਸਮਝਾਇਆ ਹੈ, ਪੂਰੇ ਤਿਆਰ ਬਰ ਤਿਆਰ ਰਹਿ ਕੇ ਆਪੋ ਆਪਣੀਆਂ ਡਿਊਟੀਆਂ ਕਰਿਆ ਕਰੋ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਨਿਤਨੇਮ ਵੱਧ ਤੋਂ ਵੱਧ ਕਰੋ। ਅੰਮ੍ਰਿਤ ਵੇਲੇ ਦਾ ਸਮਾਂ ਬੀਤਦਾ ਜਾ ਰਿਹਾ ਹੈ। ਅੰਮ੍ਰਿਤ ਵੇਲੇ ਉੱਠ ਕੇ ਜਿਸ ਵੇਲੇ ਵੀ ਆਪਸ ਵਿੱਚ ਮਿਲੋ, ਇੱਕ ਦੂਜੇ ਨੂੰ ਫਤਿਹ ਗਜਾਓ, ਆਪਸ ਵਿੱਚ ਪਿਆਰ ਰੱਖੋ, ਆਈ ਗਈ ਸੰਗਤ ਨੂੰ ਵੀ ਸਾਂਭੋ। ਦੱਸੋ ਤੁਸੀਂ ਇਹ ਕੰਮ ਕਰਦੇ ਹੋ? ਫਤਿਹ ਬੁਲਾਣੀ ਤਾਂ ਪਾਸੇ ਰਹੀ, ਇੱਕ ਦੂਜੇ ਨਾਲ ਝਗੜੀ ਜਾਂਦੇ ਹੋ। ਅਜੇ ਤੁਹਾਡੀ ਈਰਖਾ ਬਖੀਲੀ ਮਨਾਂ 'ਚੋਂ ਗਈ ਹੀ ਨਹੀਂ, ਅੱਜ ਤੁਹਾਨੂੰ ਡੰਡੇ ਨਾਲ ਸੂਤ ਕਰਦੇ ਹਾਂ। ਸਾਰਾ ਦਿਨ ਵਿਹਲੇ ਖੱਪ ਪਾਉਂਦੇ ਰਹਿੰਦੇ ਹੋ, ਆਉਣ ਜਾਣ ਵਾਲੇ ਲੋਕ ਬੁਰਾ ਮਨਾਉਂਦੇ ਹਨ। ਇੱਥੇ ਇਹ ਦੱਸਣਾ ਜ਼ਰੂਰੀ ਹੈ ਕਿ ਬਿਹੰਗਮਾਂ ਵਿੱਚ ਇਹ ਗੱਲਾਂ ਤਾਂ ਹੈ ਹੀ ਨਹੀਂ ਸੀ। ਜਿੰਨੇ ਵੀ ਬਿਹੰਗਮ ਰਹਿੰਦੇ ਸੀ, ਸਾਰਿਆਂ ਦਾ ਬਾਬਾ ਜੀ ਉੱਤੋਂ ਆਪਣਾ ਆਪ ਵਾਰਿਆ ਸੀ। ਬਾਬਾ ਜੀ ਦੇ ਹਰ ਇੱਕ ਬਚਨ ਨੂੰ ਅੰਮ੍ਰਿਤ ਕਰਕੇ ਸਮਝਦੇ ਮੰਨਦੇ ਸੀ, ਪਰ ਚੋਜੀ ਬਾਬਾ ਜੀ ਇਹੋ ਜਿਹਾ ਘੋਤਕ ਕਿਤੇ ਨਾ ਕਿਤੇ ਵਰਤਾ ਦਿੰਦੇ ਸਨ। ਵੇਖਦੇ ਸਨ ਇਹ ਤਾੜਨਾ ਵੀ ਸਹਿ ਸਕਦੇ ਹਨ, ਕਿਤੇ ਕੱਚੇ ਪੀਲੇ ਤਾਂ ਨਹੀਂ, ਜੇ ਹੋਣਗੇ ਤਾਂ ਭੱਜ ਜਾਣਗੇ। ਸੋ ਇਸੇ ਤਰ੍ਹਾਂ ਅੱਜ ਚੋਜ ਕੀਤਾ। ਇਹਨਾਂ ਅੱਠਾਂ ਨੂੰ ਕਹਿਣ ਲੱਗੇ, ਤੁਸੀਂ ਸਾਡਾ ਬਚਨ ਨਹੀਂ ਮੰਨਦੇ, ਰੌਲਾ ਪਾਉਂਦੇ ਰਹਿੰਦੇ ਹੋ। ਸਾਰੇ ਇੱਥੇ ਲੰਮੇ ਮੂਧੇ ਪੈ ਜਾਓ। ਤਾਂ ਲੰਮੇ ਪੈ ਕੇ ਇੱਕ ਪਾਸਿਓਂ ਡੰਡੇ ਨਾਲ ਕੁੱਟਣੇ ਸ਼ੁਰੂ ਕਰ ਦਿੱਤੇ। ਤਾਂ ਇਹਨਾਂ ਦੀਆਂ ਚਾਂਗਾਂ ਰੌਲੀ ਵੇਖ ਕੇ ਹੋਰ ਵੀ ਪਾਸੇ ਤੋਂ ਦੂਰ ਖੜ੍ਹ ਕੇ ਵੇਖਣ ਲੱਗ ਪਏ। ਸੋਚਦੇ ਹਨ ਕਿ ਇਹ ਕੀ ਕੰਮ ਕੁੱਟਦਾ ਸ਼ੁਰੂ ਹੋ ਗਿਆ ਹੈ, ਨਾਲੇ ਡਰਦੇ ਹਨ ਕਿਤੇ ਸਾਨੂੰ ਵੀ ਨਾ ਵਿੱਚ ਸੱਦ ਲੈਣ। ਬਾਬਾ ਜੀ ਇੱਕ ਪਾਸਿਓਂ ਕੁੱਟਦੇ ਜਾ ਰਹੇ ਹਨ, ਦੂਜੇ ਪਾਸਿਓਂ ਕੁੱਟਦੇ ਮੁੜੇ ਆਉਂਦੇ ਹਨ। ਇਤਨੇ ਕੁੱਟੇ ਕਿ ਡੰਡਾ ਵੀ ਟੁੱਟ ਗਿਆ। ਹੁਣ ਕੁੱਟ ਕੇ ਕਹਿੰਦੇ, ਜਾਓ ਚਲੇ ਜਾਓ, ਸਾਨੂੰ ਤੁਹਾਡੀ ਕੋਈ ਲੋੜ ਨਹੀਂ। ਸਾਰੇ ਡਿੱਗਦੇ ਢਹਿੰਦੇ ਆਪਦੇ ਕਮਰਿਆਂ ਨੂੰ ਜਾ ਵੜੇ। ਹੋਰ ਬਿਹੰਗਮਾਂ ਨੇ ਇਹਨਾਂ ਨੂੰ ਸਾਂਭਿਆ, ਪਰ ਸੰਤ ਨਰਾਇਣ ਸਿੰਘ ਨਹੀਂ ਗਏ। ਇੱਥੇ ਹੀ ਚੌਂਕੜਾ ਮਾਰ ਕੇ ਬੈਠੇ ਰਹੇ। ਕਹਿੰਦੇ, ਜਦੋਂ ਬਾਬਾ ਜੀ ਮਾਫੀ ਦੇਣਗੇ ਉਦੋਂ ਉੱਠਾਂਗਾ। ਕਈਆਂ ਨੇ ਇਹਨਾਂ ਨੂੰ ਕਿਹਾ ਕਿ ਦੂਜੇ ਕਮਰਿਆਂ ਨੂੰ ਚਲੇ ਗਏ, ਸੱਟਾਂ ਜ਼ਿਆਦਾ ਵੱਜੀਆਂ ਹਨ, ਤੂੰ ਵੀ ਜਾ ਕੇ ਤੱਤਾ ਕਰਕੇ ਦੁੱਧ ਘਿਓ ਪੀ। ਪਰ ਸੰਤ ਨਰਾਇਣ ਸਿੰਘ ਨਹੀਂ ਗਏ। ਕਈ ਵਾਰੀ ਬਾਬਾ ਜੀ ਨੇ ਵੀ ਅੰਦਰੋਂ ਸੁਨੇਹਾ ਭੇਜਿਆ ਕਿ ਚਲਿਆ ਜਾਵੇ, ਪਰ ਨਹੀਂ ਗਿਆ। ਤਾਂ ਬਾਬਾ ਜੀ ਨੇ ਅੰਦਰੋਂ ਆਪਣੇ ਹਜ਼ੂਰੀਏ ਸਾਧੂ ਸਿੰਘ ਨੂੰ ਭੇਜਿਆ ਕਿ ਜਾ ਕੇ ਵੇਖ ਕੇ ਆ ਸਾਰੇ ਚਲੇ ਗਏ। ਤਾਂ ਇਸ ਨੇ ਵੇਖ ਕੇ ਦੱਸਿਆ, ਜੀ ਹੋਰ ਤਾਂ ਆਪਣੇ ਕਮਰਿਆਂ ਨੂੰ ਚਲੇ ਗਏ, ਸੰਤ ਨਰਾਇਣ ਸਿੰਘ ਉੱਥੇ ਹੀ ਬੈਠਾ ਹੈ। ਤਾਂ ਬਾਬਾ ਜੀ ਕਹਿੰਦੇ, ਉਹਨੂੰ ਵੀ ਜਾ ਕੇ ਕਹਿ ਉਹ ਉੱਠ ਕੇ ਚਲਿਆ ਜਾਵੇ। ਜਦ ਇਸ ਨੂੰ ਜਾ ਕੇ ਕਿਹਾ, ਇਹ ਕਹਿੰਦਾ, ਜਿੰਨਾ ਚਿਰ ਬਾਬਾ ਜੀ ਮਾਫੀ ਨਹੀਂ ਦਿੰਦੇ ਓਨਾ ਚਿਰ ਮੈਂ ਨਹੀਂ ਜਾਣਾ। ਤਾਂ ਹੁਣ ਬਾਬਾ ਜੀ ਮਿਹਰ ਦੇ ਘਰ ਵਿੱਚ ਆ ਕੇ ਸੰਤ ਨਰਾਇਣ ਸਿੰਘ ਦੇ ਕੋਲ ਆ ਕੇ ਕਹਿੰਦੇ, ਤੈਨੂੰ ਇੰਨਾ ਕੁੱਟਿਆ ਹੈ, ਤੂੰ ਅਜੇ ਵੀ ਨਹੀਂ ਜਾਂਦਾ। ਤਾਂ ਸੰਤ ਨਰਾਇਣ ਸਿੰਘ ਨੇ ਉੱਠ ਕੇ ਬਾਬਾ ਜੀ ਦੇ ਚਰਨ ਫੜ ਲਏ, ਬੇਨਤੀ ਕੀਤੀ, ਬਾਬਾ ਜੀ ਅਸੀਂ ਹਰ ਸਮੇਂ ਭੁੱਲਣਹਾਰ ਹਾਂ, ਕਿਰਪਾ ਕਰਕੇ ਬਖਸ਼ ਲਵੋ। ਤਾਂ ਬਾਬਾ ਜੀ ਖੁਸ਼ ਹੋ ਕੇ ਕਹਿੰਦੇ, ਚੰਗਾ ਫਿਰ ਜਾ, ਠੀਕ ਹੈ, ਜਾ ਕੇ ਹੁਣ ਆਰਾਮ ਕਰ ਲੈ। ਤਾਂ ਸੰਤ ਨਰਾਇਣ ਸਿੰਘ ਬਾਬਾ ਜੀ ਨੂੰ ਮੱਥਾ ਟੇਕ ਕੇ ਆਪ ਦੇ ਕਮਰੇ ਵਿੱਚ ਜਾ ਪਏ। ਤਾਂ ਹੁਣ ਇਹਨਾਂ ਦੀ ਕੁੱਟ ਨੂੰ ਵੇਖ ਕੇ ਸਾਰੀ ਠਾਠ ਵਿੱਚ ਸੰਨਾਟਾ ਛਾ ਗਿਆ।
ਅਗਲੇ ਦਿਨ ਸਾਰੇ ਹੀ ਗੱਲ ਚੱਲ ਪਈ ਕਿ ਬਾਬਾ ਜੀ ਨੇ ਰਾਤ ਸੱਤ ਅੱਠ ਬੇਹੰਗਮ ਡੰਡਿਆਂ ਨਾਲ ਕੁੱਟੇ। ਇਹਨਾਂ ਪੰਦਰਾਂ ਦਿਨਾਂ ਦੇ ਅੰਦਰ ਬੇਹੰਗਮਾਂ ਨੂੰ ਅੰਦਰ ਸੱਦ ਕੇ ਕਈ ਵਾਰੀ ਘੂਰਿਆ ਤਾੜਿਆ, ਪਰ ਹੁਣ ਤਾਂ ਡੰਡਿਆਂ ਨਾਲ ਹੀ ਕੁੱਟਣ ਲੱਗ ਪਏ। ਰਾਤ ਤਾਂ ਬੇਹੰਗਮਾਂ ਨੂੰ ਕੁੱਟ-ਕੁੱਟ ਕੇ ਡੰਡਾ ਹੀ ਤੋੜ ਦਿੱਤਾ। ਹੁਣ ਸੁਣਿਆ ਹੈ ਸਾਰੇ ਹੀ ਇਕੱਠੇ ਕਰਕੇ ਕੁੱਟਣੇ ਹਨ। ਕਹਿੰਦੇ ਐਵੇਂ ਇੱਥੇ ਵਿਹਲੇ ਤੁਰਦੇ ਫਿਰਦੇ ਰਹਿੰਦੇ ਹਨ। ਸਾਨੂੰ ਇੱਥੇ ਇੰਨੇ ਬੰਦਿਆਂ ਦੀ ਕੋਈ ਲੋੜ ਨਹੀਂ। ਨਾਲੇ ਜਿਹੜੇ ਹੋਰ ਵੀ ਪਾਸਿਆਂ ਤੋਂ ਬੁੱਢੇ ਠੇਰੇ ਰਹਿੰਦੇ ਹਨ, ਉਹਨਾਂ ਨੂੰ ਵੀ ਘਰਾਂ ਨੂੰ ਤੋਰ ਦੇਣਾ ਹੈ। ਜਿਹੜੇ ਰਾਤ ਕੁੱਟੇ ਸੀ, ਉਹ ਤਾਂ ਸਾਰੇ ਘਰਾਂ ਨੂੰ ਚੱਲ ਹੀ ਗਏ ਹੋਣਗੇ, ਨਹੀਂ ਤਾਂ ਇੱਕ ਦੋ ਦਿਨਾਂ ਨੂੰ ਘਰੇ ਚਲੀ ਜਾਣਗੇ। ਤਾਂ ਇਸ ਗੱਲ ਦਾ ਬਜ਼ੁਰਗ ਰਤਨ ਸਿੰਘ ਨੂੰ ਜਾ ਪਤਾ ਲੱਗਿਆ ਤਾਂ ਇਹ ਸੋਚਦਾ ਹੈ, ਇਸ ਦਾ ਮਤਲਬ ਤਾਂ ਸਾਨੂੰ ਵੀ ਹੁਣ ਘਰਾਂ ਨੂੰ ਤੋਰਨਗੇ, ਇਹ ਤਾਂ ਬੜਾ ਔਖਾ ਹੋ ਗਿਆ। ਇੱਥੇ ਮੌਜ ਨਾਲ ਕਥਾ ਕੀਰਤਨ ਸੁਣਦੇ ਸੀ, ਪਿਛਲੀ ਉਮਰ ਵਿੱਚ ਘਰੇ ਜਾ ਕੇ ਕੀ ਕਰਾਂਗੇ। ਬਾਬਾ ਜੀ ਦਾ ਘਰ ਬੜਾ ਔਖਾ ਹੈ। ਇਹਨਾਂ ਨੇ ਇਹ ਸੋਚ ਕੇ ਠੇਕੇਦਾਰ ਗੁਰਦਿਆਲ ਸਿੰਘ ਅਤੇ ਸਰਦਾਰ ਖੁਸ਼ਹਾਲ ਸਿੰਘ ਨੂੰ ਜਾ ਦੱਸਿਆ ਕਿ ਬਾਬਾ ਜੀ ਤਾਂ ਤਾੜਨਾ ਬਹੁਤ ਕਰਨ ਲੱਗ ਪਏ। ਰਾਤ ਤਾਂ ਬੇਹੰਗਮਾਂ ਨੂੰ ਕੁੱਟ ਕੇ ਡੰਡਾ ਤੋੜ ਦਿੱਤਾ, ਨਾਲੇ ਕਹਿੰਦੇ ਬੁੱਢਿਆਂ ਨੂੰ ਤਾਂ ਅਸੀਂ ਇੱਥੋਂ ਤੋਰ ਦੇਣਾ ਹੈ। ਚਲੋ ਆਪਾਂ ਚੱਲ ਕੇ ਬੇਨਤੀ ਕਰਦੇ ਹਾਂ ਕਿ ਇਤਨੀ ਤਾੜਨਾ ਨਾ ਕਰਨ। ਤਾਂ ਇਹ ਤਿੰਨੇ ਜਣੇ ਬਾਬਾ ਜੀ ਕੋਲ ਆ ਕੇ ਕਹਿਣ ਲੱਗੇ, ਜੀ ਇਤਨਾ ਤਾੜਨਾ ਨਾ ਕਰੋ। ਤਾਂ ਬਾਬਾ ਜੀ ਕਹਿਣ ਲੱਗੇ, ਦੇਖੋ ਤਾਂ ਸਹੀ, ਅਜੇ ਤਾਂ ਕੰਮ ਸ਼ੁਰੂ ਹੀ ਹੋਇਆ ਹੈ। ਇਹ ਸਿਮਰਨ ਸੇਵਾ ਤਾਂ ਘੱਟ ਕਰਦੇ ਹਨ, ਰੌਲਾ ਜ਼ਿਆਦਾ ਪਾਉਂਦੇ ਹਨ। ਤਾਂ ਇਹ ਤਿੰਨੇ ਹੀ ਕਹਿਣ ਲੱਗੇ, ਜੀ ਸਾਡੀ ਇੰਨੀ ਬੇਨਤੀ ਜ਼ਰੂਰ ਮੰਨ ਲਵੋ, ਤਾੜਨਾ ਘੱਟ ਕਰੋ, ਇਹਨਾਂ ਤੋਂ ਪਿਆਰ ਨਾਲ ਕੰਮ ਲਓ। ਤਾਂ ਹੁਣ ਬਾਬਾ ਜੀ ਕਹਿਣ ਲੱਗੇ, ਚਲੋ ਤੁਹਾਡੀ ਬੇਨਤੀ ਮੰਨ ਲੈਂਦੇ ਹਾਂ, ਪਰ ਕੁਝ ਦਿਨਾਂ ਵਾਸਤੇ। ਜੇ ਸਾਡਾ ਬਚਨ ਮੰਨਣਗੇ, ਸੇਵਾ ਸਿਮਰਨ ਕਰਨਗੇ ਤਾਂ ਕੁਝ ਖੱਟ ਲੈਣਗੇ। ਇਹ ਗੁਰੂ ਨਾਨਕ ਦਾ ਘਰ ਹੈ, ਜਿੱਥੋਂ ਸਾਰੀਆਂ ਦਾਤਾਂ ਮਿਲਦੀਆਂ ਹਨ। ਜੇ ਕੁਝ ਕਰਨਗੇ ਤਾਂ ਹੀ ਕੁਝ ਮਿਲੇਗਾ। ਚਲੋ ਤੁਹਾਡਾ ਬਚਨ ਮੰਨ ਲੈਂਦੇ ਹਾਂ। ਇਤਨਾ ਕਹਿ ਕੇ ਤੋਰ ਦਿੱਤਾ। ਤਾਂ ਹੁਣ ਬਾਹਰ ਆ ਕੇ ਬਜ਼ੁਰਗ ਰਤਨ ਸਿੰਘ ਜੀ ਕਹਿਣ ਲੱਗੇ, ਸ਼ੁਕਰ ਹੈ ਬੇਨਤੀ ਮੰਨ ਲਈ, ਅੱਜ ਤੋਂ ਕਿਸੇ ਕੋਲ ਵੀ ਇਹ ਗੱਲ ਨਹੀਂ ਕਹੀ ਕਿ ਬਾਬਾ ਜੀ ਬੇਹੰਗਮਾਂ ਨੂੰ ਤਾੜਦੇ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।